ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਜਿਨਾ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਰਾਜਾਨ ਰਾਜ ਪਾਨਾਨ ਭੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਹੁਤ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਸਰਦਾਰਾ ਸਿੰਘ ਜੀ, ਸਤਿਕਾਰਯੋਗ ਮਾਤਾ ਕਰਮ ਕੌਰ ਜੀਆਂ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਹਾਂ। ਆਓ ਸਾਰੇ ਮਨ ਬਿਰਤੀਆਂ ਕਰੀਏ ਇਕਾਗਰ, ਗੁਰਬਖਸ਼ੀ ਫਤਿਹ ਦੀ ਸਾਂਝ ਕਰੀਏ। ਸਾਰੇ ਪਿਆਰ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਘਰ ਦੇ ਕੀਰਤਨੀਏ ਭਾਈ ਸ਼ੌਕੀਨ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਆਪ ਸੰਗਤਾਂ ਦੇ ਨਾਲ ਗੁਰਬਾਣੀ ਕੀਰਤਨ ਦੀ ਸਾਂਝ ਪਾ ਕਰਕੇ ਗਏ ਐ। ਵੱਡੀ ਗੱਲ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਗੋਦ ਅੰਦਰ ਬੈਠ ਕਰਕੇ ਜਿਨ੍ਹਾਂ ਗੁਰਸਿੱਖਾਂ ਨੂੰ ਗੁਰਬਾਣੀ ਪੜ੍ਹਨ ਦਾ ਸੁਭਾਗ ਸਮਾਂ ਮਿਲ ਜਾਏ, ਕੀਰਤਨ ਕਰਨ ਦਾ ਸੁਭਾਗ ਸਮਾਂ ਮਿਲ ਜਾਏ, ਬੜੀ ਵੱਡੀ ਬਾਤ ਹੈ। ਇੱਕ ਦਿਨ ਮੈਂ ਗੁਰਸਿੱਖਾਂ ਦੇ ਨਾਲ ਬੈਠਾ, ਕਹਿੰਦੇ ਪੁਰਾਤਨ ਸਮਿਆਂ ਅੰਦਰ ਕੋਈ ਸੋਸ਼ਲ ਮੀਡੀਆ ਵਰਗੇ ਸਾਧਨ ਨਹੀਂ ਸਨ। ਅੱਜ ਤੇ ਹਰੇਕ ਸਿੱਖ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਦੇ ਦਰਸ਼ਨ ਮੋਬਾਈਲ ਰਾਹੀਂ ਕਰ ਲੈਂਦਾ ਹੈ, ਟੈਲੀਵਿਜ਼ਨ ਰਾਹੀਂ ਮਹਾਰਾਜ ਦੇ ਦਰ ਘਰ ਦੇ ਦਰਸ਼ਨ ਹੋ ਜਾਂਦੇ ਹੈ। ਪੁਰਾਤਨ ਸਮਿਆਂ ਅੰਦਰ ਦੇਖਿਆ ਜਾਂਦਾ, ਜਿਹੜੇ ਗੁਰਸਿੱਖ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਕੇ ਆਇਆ ਕਰਦੇ ਸਨ, ਪੁਰਾਤਨ ਗੁਰਸਿੱਖ ਉਹਨਾਂ ਗੁਰਸਿੱਖਾਂ ਨੂੰ ਉੱਚੀ ਜਗ੍ਹਾ ਤੇ ਬਿਠਾ ਕਰਕੇ ਸਤਿਕਾਰਿਆ ਕਰਦੇ ਕਿ ਤੁਸੀਂ ਧੰਨਤਾ ਦੇ ਯੋਗ ਹੋ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਅੰਦਰ ਮਹਾਰਾਜ ਦੇ ਦਰਸ਼ਨ ਕਰਕੇ ਆਏ ਹੋ।
ਇਹ ਪੁਰਾਤਨ ਸਿੱਖਾਂ ਦੀ ਬੜੀ ਵੱਡੀ ਭਾਵਨਾ ਸੀ। ਭਾਵੇਂ ਸੋਸ਼ਲ ਮੀਡੀਆ ਕਰਕੇ ਅਸੀਂ ਬੜੇ ਅੱਗੇ ਵਧੇ ਹਾਂ, ਪਰ ਭਾਵਨਾ ਵਿੱਚ ਫਰਕ ਨਿਸ਼ਚੇ ਕਰਕੇ ਸਾਡੇ ਆਇਆ ਹੈ। ਵੇਖੋ ਕਿੱਦਾਂ ਦੀ ਭਾਵਨਾ ਪੁਰਾਤਨ ਗੁਰਸਿੱਖਾਂ ਦੀ ਹੋਇਆ ਕਰਦੀ। ਤੇ ਵੱਡੇ ਭਾਗ ਨੇ ਮਹਾਰਾਜ ਦੇ ਦਰ ਘਰ ਦੇ ਕੀਰਤਨੀਏ ਕੀਰਤਨ ਕਰਕੇ ਗਏ ਆ। ਬੜੀ ਵੱਡੀ ਕਿਰਪਾ ਪਾਤਸ਼ਾਹ ਦੀ, ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਰੱਬ ਦੇ ਪਿਆਰਿਆਂ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ। ਗੁਰਬਾਣੀ ਅੰਦਰ ਮਹਾਰਾਜ ਨੇ ਬੇਅੰਤ ਸ਼ਬਦ ਰੱਬ ਦੇ ਪਿਆਰਿਆਂ ਲਈ ਵਰਤੇ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਅੰਦਰ ਵੀ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੁੜਿਆ, ਬਾਹਰੀ ਤੌਰ ਤੇ ਮਹਾਰਾਜ ਕਹਿੰਦੇ ਨਿਸ਼ਚੇ ਕਰਕੇ ਹੀ ਹੈ, ਜਿਨ੍ਹਾਂ ਦੇ ਬਾਹਰੀ ਨਹੀਂ ਫੇਰ ਹੀ ਅੰਦਰ ਪ੍ਰਵੇਸ਼ ਕਰੇਗਾ। ਕਿਉਂਕਿ ਵੱਡੀ ਬਾਤ, ਵੱਡਾ ਦੁਖਾਂਤ ਹੈ ਸਾਡਾ। ਕਿਸੇ ਨੂੰ ਕਹੀਏ ਸਿੱਖਾ ਅੰਮ੍ਰਿਤ ਛਕ ਲੈ, ਮਹਾਰਾਜ ਦੇ ਦਰ ਘਰ ਨਾਲ ਪ੍ਰੇਮ ਕਰ ਲੈ, ਮੁੱਢਲਾ ਰਾਹ ਹੈ ਅੰਮ੍ਰਿਤ ਛਕਣਾ ਮਹਾਰਾਜ ਦੇ ਨਾਲ ਜੁੜਨ ਦਾ। ਸਾਰਿਆਂ ਦਾ ਇੱਕੋ ਸਵਾਲ ਹੈ, ਅੰਦਰ ਸੱਚਾ ਹੋਣਾ ਚਾਹੀਦਾ, ਬਾਹਰ ਦੀ ਕੀ ਬਾਤ। ਖੇਡ ਬਾਹਰ ਤੋਂ ਬਣੇਗੀ ਫਿਰ ਹੀ ਅੰਦਰ ਜਾ ਕੇ ਮਨ ਟਿਕੇਗਾ। ਤਾਂ ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਪ੍ਰਮਾਤਮਾ ਦੀ ਬੰਦਗੀ ਕੀਤੀ, ਉਹਨਾਂ ਲਈ ਪਾਤਸ਼ਾਹ ਨੇ ਬ੍ਰਹਮ ਗਿਆਨੀ ਸ਼ਬਦ ਵਰਤੇ ਆ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ, ਮਹਾਰਾਜ ਨੇ ਉਹਨਾਂ ਨੂੰ ਸੰਤ ਸ਼ਬਦ ਨਾਲ ਸੰਬੋਧਿਤ ਕੀਤਾ ਹੈ। ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੁੜੇ, ਉਹਨਾਂ ਨੂੰ ਮਹਾਰਾਜ ਨੇ ਗੁਰਮੁਖ ਤਖੱਲਸ ਦੇ ਨਾਲ ਸੰਬੋਧਨ ਕੀਤਾ ਹੈ। ਤਾਂ ਸਾਧ ਸੰਗਤ, ਜਿਨ੍ਹਾਂ ਨੇ ਪਰਮਾਤਮਾ ਦੇ ਦਰ ਘਰ ਤੇ ਜਦੋਂ ਜੀਵ ਚੱਲੇਗਾ, ਨਿਸ਼ਚੇ ਕਰਕੇ ਗੁਰੂ ਦੀਆਂ ਬੇਅੰਤ ਦਾਤਾਂ ਪ੍ਰਾਪਤ ਹੋਣ ਜਾਣਗੀਆਂ। ਆਪਾਂ ਮਹਾਰਾਜ ਦੇ ਚਰਨਾਂ 'ਚ ਜੁੜੇ ਹਾਂ, ਪਰਮਾਤਮਾ ਦੇ ਪਿਆਰਿਆਂ ਨੇ ਪਰਮਾਤਮਾ ਦੀ ਬੰਦਗੀ ਕੀਤੀ, ਤੇ ਬੰਦਗੀ ਦਾ ਰਾਹ ਕੀ ਹੈ? ਆਪਾਂ ਇਹੀ ਖੱਟਣ ਲਈ ਆਏ ਹਾਂ, ਜਿਹਨੂੰ ਗੁਰਬਾਣੀ ਕਹਿੰਦੀ ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਕਿੱਦਾਂ ਸੰਤ ਬਾਬਾ ਸਰਦਾਰਾ ਸਿੰਘ ਜੀਆਂ ਨੇ ਮਹਾਰਾਜ ਦੇ ਦਰ ਘਰ ਤੇ ਚੱਲ ਕੇ ਲੱਖਾਂ ਪ੍ਰਾਣੀਆਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੋੜਿਆ, ਇਹੀ ਮਹਾਰਾਜ ਦੇ ਚਰਨਾਂ 'ਚ ਖੱਟਣ ਲਈ ਬੈਠੇ ਆ। ਸਾਧ ਸੰਗਤ, ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਤੁਰਨ ਦੇ ਵਾਸਤੇ ਸਾਰਿਆਂ ਨਾਲੋਂ ਪਹਿਲਾ ਗੁਣ ਸਿੱਖ ਕੋਲ ਭਰੋਸਾ ਚਾਹੀਦਾ ਹੈ।
ਅੱਜ ਜਦੋਂ ਵੀ ਸਿੱਖ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਹੈ, ਸਾਡੀ ਅਰਦਾਸ ਹੁੰਦੀ ਹੈ, ਮਹਾਰਾਜ ਕਿਰਪਾ ਕਰਕੇ ਆਪਣੇ ਸਿੱਖਾਂ ਨੂੰ ਭਰੋਸਾ ਦਾਨ ਬਖਸ਼ ਕਰ। ਭਰੋਸੇ ਤੋਂ ਬਿਨਾਂ ਸਤਸੰਗ ਧਰਮ ਅਧੂਰਾ ਹੈ। ਜਿਸ ਸਿੱਖ ਕੋਲ ਮਹਾਰਾਜ ਦੇ ਚਰਨਾਂ ਪ੍ਰਤੀ ਭਰੋਸਾ ਹੀ ਨਹੀਂ, ਰੱਬ ਦੇ ਪਿਆਰਿਆਂ ਲਈ ਭਰੋਸਾ ਨਹੀਂ, ਕੁਝ ਪ੍ਰਾਪਤ ਨਹੀਂ ਹੋ ਸਕਦਾ। ਮਹਾਰਾਜ ਬਖਸ਼ ਕਰਦੇ ਹੈ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੇ ਭਰੋਸਾ ਆ ਗਿਆ, ਉਹ ਸਦਾ ਵਾਹਿਗੁਰੂ ਪਰਮਾਤਮਾ ਨੂੰ ਅੰਗ ਸੰਗ ਜਾਣਦੇ ਹੈ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸਾਰਿਆਂ ਨਾਲੋਂ ਵੱਡਾ ਪਹਿਲਾ ਗੁਣ ਸਿੱਖ ਦੇ ਜੀਵਨ ਕਾਲ 'ਚ ਭਰੋਸਾ ਚਾਹੀਦਾ ਹੈ। ਭਰੋਸੇ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ। ਸਾਰੇ ਕਹਿੰਦੇ ਰੱਬ ਕਿਸੇ ਨੇ ਦੇਖਿਆ ਨਹੀਂ, ਪਰ ਆਪਾਂ ਉਹਨਾਂ ਦੀ ਜਾਤ ਜੁੜਿਆ ਜਿਨ੍ਹਾਂ ਨੇ ਰੱਬ ਦੀ ਪ੍ਰਾਪਤੀ ਕੀਤੀ ਹੈ। ਸਾਡਾ ਭਰੋਸਾ ਉਹਨਾਂ ਦੇ ਚਰਨਾਂ 'ਚ ਜੁੜਿਆ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਸਵੀਕਾਰੇ ਗਏ। ਇੱਕ ਰੱਬ ਦਾ ਪਿਆਰਾ ਸਤਸੰਗ ਕਾਲੇ ਬਸਤਰ ਪਹਿਨਦਾ ਹੈ। ਕਾਲੇ ਬਸਤਰਾਂ ਨੂੰ ਪਹਿਨ ਕਰਕੇ ਸਤਸੰਗ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ। ਕਾਲੇ ਬਸਤਰਾਂ ਨੂੰ ਪਹਿਨਦਾ ਰੱਬ ਦਾ ਪਿਆਰਾ, ਕਿਸੇ ਦਾ ਮਿਲਾਪ ਹੋਇਆ, ਸਾਹਮਣੇ ਵਾਲੇ ਨੇ ਸਵਾਲ ਕਰ ਦਿੱਤਾ, ਤੂੰ ਕਾਲੇ ਬਸਤਰ ਕਿਉਂ ਪਹਿਨਦਾ, ਕੋਈ ਤੇ ਕਾਰਨ ਹੋਏਗਾ। ਸਾਧੂ ਮਹਾਤਮਾ ਦਾ ਬਚਨ ਸੀ ਕਿ ਮੇਰਾ ਸਭ ਕੁਝ ਮਰ ਗਿਆ। ਕਾਲੇ ਦੀ ਨਿਸ਼ਾਨੀ ਹੈ, ਜਿਹਦਾ ਸਭ ਕੁਝ ਮਰ ਜਾਏ ਉਹ ਕਾਲਾ ਬਸਤਰ ਪਹਿਨ ਲੈਂਦਾ। ਸਾਰੇ ਰੰਗਾਂ ਦੀ ਆਪੋ ਆਪਣੀ ਇੰਪੋਰਟੈਂਸ ਹੈ। ਚਿੱਟਾ ਬਸਤਰ ਪਹਿਨੀਏ ਤੇ ਸ਼ਾਂਤੀ ਆਉਂਦੀ ਹੈ। ਕਹਿਣ ਲੱਗੇ ਤੂੰ ਕਾਲੇ ਬਸਤਰ ਪਹਿਨੇ, ਕਾਰਨ ਕੀ? ਕਹਿੰਦਾ ਮੇਰਾ ਸਭ ਕੁਝ ਮਰ ਗਿਆ। ਕਹਿੰਦੇ ਤੇਰਾ ਪਰਿਵਾਰ ਮਰ ਗਿਆ ਹੋਏਗਾ। ਕਹਿੰਦਾ ਹਾਂ, ਜਦੋਂ ਰੱਬ ਦੇ ਘਰ ਤੇ ਤੁਰਿਆ ਸਭ ਕੁਝ ਤਿਆਗ ਕੇ ਤੁਰਿਆ। ਕਹਿਣ ਲੱਗੇ ਕੀ ਕੁਝ ਮਰਿਆ ਤੇਰਾ? ਮਹਾਤਮਾ ਦੇ ਬਚਨ ਸਨ, ਕਹਿੰਦੇ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਮੇਰਾ ਕਾਮ ਮਰ ਗਿਆ, ਮੇਰਾ ਕ੍ਰੋਧ ਮਰ ਗਿਆ, ਮੇਰਾ ਲੋਭ ਮਰ ਗਿਆ, ਮੇਰਾ ਮੋਹ ਮਰ ਗਿਆ, ਮੇਰਾ ਹੰਕਾਰ ਮਰ ਗਿਆ। ਵੱਡੀ ਬਾਤ ਹੈ ਜਿਨ੍ਹਾਂ ਦੇ ਮਰ ਜਾਂਦੇ ਹੈ। ਜਿਨ ਮਨ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਮਰਜ ਕਹਿੰਦੇ ਵੱਡਾ ਸੂਰਮਾ ਜਿਨ੍ਹਾਂ ਨੇ ਵਿਕਾਰਾਂ ਤੇ ਜਿੱਤ ਪ੍ਰਾਪਤ ਕਰ ਲਈ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਨੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਕਹਿਣ ਲੱਗੇ ਕਾਲੇ ਬਸਤਰ ਕਿਉਂ ਪਹਿਨੇ? ਕਹਿੰਦਾ ਮੇਰਾ ਸਭ ਕੁਝ ਮਰ ਗਿਆ, ਵਿਕਾਰ ਮਰ ਚੁੱਕੇ ਏ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ਼। ਤੇ ਸਾਹਮਣੇ ਵਾਲੇ ਨੇ ਪਰਖ ਕਰਨ ਦੀ ਕੋਸ਼ਿਸ਼ ਕੀਤੀ, ਵਾਕਈ ਮਰ ਗਏ ਐ।
ਕਹਿਣ ਲੱਗਾ, ਆਓ ਮੈਂ ਤੁਹਾਨੂੰ ਘਰ ਵਿੱਚ ਪ੍ਰਸ਼ਾਦਾ ਛਕਾਉਣਾ ਚਾਹੁੰਦਾ। ਘਰ ਵਿੱਚ ਲੈ ਗਿਆ। ਸਾਧ ਘਰ ਵਿੱਚ ਜਦੋਂ ਲੈ ਕਰਕੇ ਗਿਆ, ਘਰ ਦੇ ਦਰਵਾਜ਼ੇ ਤੇ ਲਿਜਾ ਕੇ ਕਹਿਣ ਲੱਗਾ, ਕਿਹੜੇ ਪ੍ਰਸ਼ਾਦੇ ਦੀ ਗੱਲ ਕਰਦਾ, ਚਲਾ ਜਾ। ਸਾਧ ਸੰਗ ਰੱਬ ਦਾ ਪਿਆਰਾ ਤੁਰ ਪਿਆ। ਸੰਸਾਰ 'ਚ ਵਿਚਰਦੇ ਆ, ਘਰ ਕੋਈ ਬੁਲਾ ਕੇ ਸਾਡਾ ਸਾਧ ਸੰਗ ਹਾਲ ਚਾਲ ਨਾ ਪੁੱਛੇ, ਅਸੀਂ ਦੂਜੀ ਵਾਰ ਘਰ ਨਹੀਂ ਜਾਂਦੇ। ਉਹ ਰੱਬ ਦਾ ਪਿਆਰਾ ਸਾਧ ਥੋੜਾ ਜਿਹਾ ਅੱਗੇ ਲੰਘਿਆ, ਫਿਰ ਆਵਾਜ਼ ਮਾਰੀ, ਕਹਿੰਦਾ ਫਕੀਰਾ ਆ, ਤੈਨੂੰ ਪ੍ਰਸ਼ਾਦਾ ਪਾਣੀ ਨਾਲ ਤੇਰੀ ਸੇਵਾ ਕਰਨੀ ਚਾਹੁੰਦਾ। ਸਾਧ ਫਿਰ ਘਰ ਦੇ ਦਰਵਾਜ਼ੇ ਤੇ ਆਇਆ, ਫਿਰ ਮੁੜ ਗਿਆ, ਕਿੱਥੋਂ ਭਾਲਦਾ ਰੋਟੀਆਂ ਇੱਥੋਂ। ਉਹ ਰੱਬ ਦੇ ਪਿਆਰੇ ਨੂੰ 70 ਵਾਰੀ ਕੋਲ ਬੁਲਾਇਆ ਤੇ 70 ਵਾਰੀ ਸਾਧ ਪਿੱਛਾ ਮੋੜ ਕੇ ਵਾਪਸ ਮੋੜ ਦਿੰਦਾ ਰਿਹਾ। ਕਿੱਡੀ ਵੱਡੀ ਬਾਤ, 70 ਵਾਰੀ ਬੁਲਾ ਲੈਣਾ ਤੇ ਫਿਰ ਦੁਰਕਾਰ ਦੇਣਾ। ਇੱਥੇ ਬੰਦਾ ਤੀਜੀ ਵਾਰ ਜਵਾਬ ਦੇ ਦੇ, ਅਸੀਂ ਸਮਝਦੇ ਹਾਂ ਸਾਹਮਣੇ ਵਾਲੇ ਦਾ ਜਵਾਬ ਹੀ ਹੈ। 70 ਵਾਰੀ ਆਵਾਜ਼ਾਂ ਮਾਰੀਆਂ, 70 ਵਾਰੀ ਘਰ ਦੇ ਦਰਵਾਜ਼ੇ ਤੋਂ ਵਾਪਸ ਮੋੜ ਦਿੱਤਾ। ਜਦੋਂ ਅਖੀਰਲੀ ਆਵਾਜ਼ ਮਾਰੀ, ਫਿਰ ਆ ਗਿਆ ਰੱਬ ਦਾ ਪਿਆਰਾ। ਉਹਦੇ ਚਰਨਾਂ 'ਚ ਡਿੱਗ ਕੇ ਕਹਿਣ ਲੱਗਾ, ਵਾਕਈ ਤੇਰਾ ਸਭ ਕੁਝ ਮਰ ਚੁੱਕਾ ਹੈ। ਸਾਰਿਆਂ ਨਾਲੋਂ ਵੱਡੀ ਬਾਤ ਹੈ ਬੰਦੇ ਦੀ ਇੱਛਾ ਮੁੱਕ ਜਾਵੇ। ਕਾਮ ਦਾ ਅਰਥ ਹੈ ਹੀ ਇੱਛਾ। ਕਾਮ ਕਾਮ ਸਭ ਕੋ ਕਹੈ, ਕਾਮ ਨਾ ਜਾਣੈ ਕੋਏ, ਜੇਤੀ ਮਨ ਕੀ ਵਾਸਨਾ ਕਾਮ ਕਹਾਵੈ ਸੋਏ। ਕਹਿਣ ਲੱਗੇ ਤੇਰਾ ਸਭ ਕੁਝ ਹੀ ਚਲਾ ਗਿਆ। ਜਦੋਂ ਏਡੇ ਨਿਮਰਤਾ ਦੇ ਬਚਨ ਕਹਿਣ ਲੱਗੇ, ਮਹਾਂਪੁਰਖੋ ਵਾਕਈ ਤੁਹਾਡਾ ਸਭ ਕੁਝ ਮਰ ਗਿਆ। ਕਹਿੰਦਾ ਮੇਰਾ ਨਹੀਂ ਮਰਿਆ, ਮੇਰਾ ਤੇ ਗੁਰੂ ਨੇ ਕਿਰਪਾ ਕੀਤੀ ਹੈ। ਕਹਿਣ ਲੱਗਾ ਤੈਨੂੰ ਕਿਵੇਂ ਪਤਾ ਲੱਗ ਗਿਆ ਮੇਰਾ ਸਭ ਕੁਝ ਮਰ ਗਿਆ? ਕਹਿੰਦਾ ਮੈਂ ਦੇਖ ਲਿਆ, 70 ਵਾਰੀ ਆਵਾਜ਼ ਮਾਰੀ, 70 ਵਾਰੀ ਵਾਪਸ ਮੋੜਤਾ। ਕਹਿੰਦਾ ਤੇਰਾ ਸਭ ਕੁਝ ਮਰ ਗਿਆ। ਰੱਬ ਦਾ ਪਿਆਰਾ ਕਹਿਣ ਲੱਗਾ, ਨਿਮਰਤਾ ਦੇ ਬਚਨ ਸਾਧ ਕਹਿਣ ਲੱਗਾ, ਕਹਿੰਦਾ ਇਹ ਗੁਣ ਤੇ ਕੂਕਰ ਵਿੱਚ ਵੀ ਹੁੰਦਾ ਹੈ। ਵੇਖੋ ਕਿਦਾਂ ਦੇ ਬਚਨ। ਕਹਿੰਦਾ ਇਹ ਗੁਣ ਤੇ ਕੂਕਰ ਵਿੱਚ ਵੀ ਹੁੰਦਾ ਹੈ। ਮਾਲਕ ਦਾ ਕੂਕਰ ਰੱਖਿਆ, ਮਾਲਕ ਪ੍ਰਸ਼ਾਦਾ ਛਕਦਾ, ਕੂਕਰ ਕੋਲ ਆਸ ਲੈ ਕੇ ਆਉਂਦਾ ਹੈ, ਮਾਲਕ ਉੱਚੀ ਆਵਾਜ਼ ਵਿੱਚ ਦੁਰਕਾਰ ਕੇ ਵਾਪਸ ਮੋੜ ਦਿੰਦਾ ਹੈ। ਫਿਰ ਕਹਿੰਦੇ ਥੋੜਾ ਸਮਾਂ ਲੰਘਦਾ ਹੈ, ਮਾਲਕ ਆਵਾਜ਼ ਮਾਰ ਕੇ ਕੋਲ ਬੁਲਾ ਲੈਂਦਾ ਹੈ। ਕਹਿੰਦਾ ਇਹ ਤਾਂ ਕੂਕਰ ਵਿੱਚ ਵੀ ਹੁੰਦਾ ਹੈ। ਵੇਖੋ ਰੱਬ ਦੇ ਘਰ ਤੇ ਤੁਰਨ ਵਾਸਤੇ ਕਿੱਡੀ ਵੱਡੀ ਨਿਮਰਤਾ ਚਾਹੀਦੀ ਹੈ। ਸਤਸੰਗ 2 ਮਿੰਟਾਂ ਵਿੱਚ ਮੈਂ ਸਮਾਪਤੀ ਕਰਾਂ। ਭਗਤ ਕਬੀਰ ਸਾਹਿਬ ਕਹਿੰਦੇ ਕਿੱਡੀ ਕੁ ਨਿਮਰਤਾ ਚਾਹੀਦੀ ਰੱਬ ਦੇ ਪਿਆਰੇ ਅੰਦਰ। ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਹਿੰਦੇ ਕਿੱਦਾਂ ਦੀ ਨਿਮਰਤਾ ਚਾਹੀਦੀ ਰੱਬ ਦੇ ਪਿਆਰੇ ਅੰਦਰ, ਜਿੱਦਾਂ ਰੋੜੇ ਦਾ ਜੀਵਨ ਹੈ। ਰਸਤੇ 'ਚ ਪਿਆ ਰੋੜਾ, ਕੋਈ ਕਿੱਧਰ ਨੂੰ ਠੇਡਾ ਮਾਰਦਾ, ਕੋਈ ਕਿੱਧਰ ਨੂੰ ਠੇਡਾ ਮਾਰਦਾ। ਫਿਰ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇ। ਕਹਿੰਦੇ ਰੋੜੇ 'ਚ ਕੀ ਔਗਣ ਹੈ, ਕਿਸੇ ਦੇ ਪੈਰ ਨੂੰ ਠੇਡਾ ਲੱਗ ਜੇ ਦੁੱਖ ਦਿੰਦਾ ਹੈ।
ਪਰ ਰੱਬ ਦੇ ਪਿਆਰੇ ਦਾ ਜੀਵਨ ਇਦਾਂ ਦਾ ਨਹੀਂ ਹੁੰਦਾ। ਕਹਿਣ ਲੱਗੇ ਫਿਰ ਭਗਤ ਸਾਹਿਬਾਨ ਕਹਿੰਦੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਰੱਬ ਦੇ ਪਿਆਰੇ ਦਾ ਜੀਵਨ ਚਾਹੀਦਾ ਖੇਹ ਵਰਗਾ, ਮਿੱਟੀ ਵਰਗਾ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੈ ਮੋਇਆਂ ਉੱਪਰ ਹੋਏ। ਭਗਤ ਕਬੀਰ ਸਾਹਿਬ ਕਹਿੰਦੇ ਖੇਹ ਦਾ ਕਿੱਦਾਂ ਦਾ ਜੀਵਨ ਹੈ? ਚਿੱਟੇ ਬਸਤਰ ਪਾ ਕੇ ਜਾਈਏ, ਚਿੱਟੇ ਬਸਤਰਾਂ ਨੂੰ ਮਿੱਟੀ ਲੱਗ ਜੇ ਤੇ ਬਸਤਰ ਮੈਲੇ ਹੋ ਜਾਂਦੇ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਨੀ ਸਰਬੰਗ। ਮਿੱਟੀ ਦਾ ਵੀ ਔਗਣ ਹੈ, ਬਸਤਰਾਂ ਨੂੰ ਲਬੇੜ ਦਿੰਦੀ ਹੈ। ਫਿਰ ਭਗਤ ਕਬੀਰ ਸਾਹਿਬ ਕਹਿੰਦੇ ਕਿੱਡੀ ਨਿਮਰਤਾ ਹੋਵੇ, ਪਾਣੀ ਵਰਗੀ ਹੋਵੇ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਪਾਣੀ 'ਚ ਕਿੱਡੀ ਨਿਮਰਤਾ ਹੈ, ਪਾਣੀ ਨੂੰ ਗਰਮ ਕਰ ਲਿਆ ਜਾਏ ਪਾਣੀ ਗਰਮ ਹੋ ਜਾਂਦਾ ਹੈ, ਪਾਣੀ ਨੂੰ ਠੰਡਾ ਕਰ ਲਿਆ ਜਾਏ ਪਾਣੀ ਠੰਡਾ ਹੋ ਜਾਂਦਾ ਹੈ, ਪਾਣੀ ਵਿੱਚ ਰੰਗ ਪਾ ਦਿੱਤਾ ਜਾਏ ਰੰਗ ਦਾ ਰੂਪ ਧਾਰਨ ਕਰ ਲੈਂਦਾ ਹੈ। ਫਿਰ ਭਗਤ ਕਬੀਰ ਸਾਹਿਬ ਕਹਿੰਦੇ ਸਰਦੀ ਦੀ ਰੁੱਤ ਵਿੱਚ ਕਿਤੇ ਠੰਡਾ ਪਾਣੀ ਕਿਸੇ ਨੂੰ ਦੁੱਖ ਦੇਗਾ, ਗਰਮੀ ਦੀ ਰੁੱਤ ਅੰਦਰ ਸਾਧ ਸੰਗਤ ਗਰਮ ਪਾਣੀ ਕਿਸੇ ਨੂੰ ਦੁੱਖ ਦੇਗਾ, ਪਾਣੀ ਤੇ ਕਹਿੰਦੇ ਦੁੱਖ ਵੀ ਦਿੰਦਾ ਹੈ। ਫਿਰ ਭਗਤ ਕਬੀਰ ਸਾਹਿਬ ਨੇ ਅਖੀਰ ਕਰ ਦਿੱਤੀ, ਕਹਿੰਦੇ ਕਿੱਡੀ ਕੁ ਨਿਮਰਤਾ ਚਾਹੀਦੀ ਹੈ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜਿੱਦਾਂ ਅਕਾਲ ਪੁਰਖ ਪਰਮਾਤਮਾ ਵਰਗਾ ਹੀ ਰੱਬ ਦਾ ਪਿਆਰਾ ਹੋ ਜਾਂਦਾ ਹੈ। ਐਸੇ ਮਹਾਂਪੁਰਖਾਂ ਦੀ ਸਾਲਾਨਾ ਯਾਦ ਅੰਦਰ ਜੁੜ ਬੈਠੇ ਹਾਂ, ਜਿਨ੍ਹਾਂ ਨੇ ਸਾਰਿਆਂ ਨਾਲੋਂ ਮੁੱਢਲਾ ਗੁਣ ਰੱਬ ਤੇ ਭਰੋਸਾ ਸਾਧ ਸੰਗਤ, ਦੂਜਾ ਰੱਬ ਦੇ ਪਿਆਰੇ ਦਾ ਸਾਧ ਸੰਗਤ ਇਹ ਗੁਣ ਮੰਨਿਆ ਜਾਂਦਾ ਹੈ, ਰੱਬ ਦਾ ਪਿਆਰਾ ਡਰ ਤੋਂ ਰਹਿਤ ਹੁੰਦਾ ਹੈ। ਤੀਜਾ ਰੱਬ ਦੇ ਪਿਆਰੇ ਦਾ ਗੁਣ ਇਹ ਹੈ ਕਿ ਰੱਬ ਦਾ ਪਿਆਰਾ ਵਿਕਾਰਾਂ ਤੋਂ ਸੁਚੇਤ ਰਹਿ ਕੇ ਜੀਵਨ ਬਤੀਤ ਕਰਦਾ ਹੈ। ਸਾਧ ਸੰਗਤ ਜਿੱਥੇ ਮਹਾਂਪੁਰਖਾਂ ਦੀ ਸਾਲਾਨਾ ਯਾਦ ਅੰਦਰ ਜੁੜੇ ਬੈਠੇ ਆ, ਉੱਥੇ ਬਹੁਤ ਸਤਿਕਾਰਯੋਗ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦਾ ਅੱਜ ਗੁਰਤਾ ਗੱਦੀ ਦਿਵਸ ਵੀ ਹੈ। ਪਾਤਸ਼ਾਹ ਨੇ ਜਿਸ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੀ ਜੋਤ ਦਾ ਸਰੂਪ ਅੱਜ ਦੇ ਦਿਨ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤਾ ਤੇ ਕਿੱਡੀ ਸੇਵਾ ਭਾਵਨਾ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਆਪਣੇ ਜੀਵਨ ਕਾਲ ਵਿੱਚ ਕਮਾਈ ਤੇ ਸਾਰੇ ਸੰਸਾਰ ਦੇ ਜੀਆਂ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਰਹਿ ਕਰਕੇ ਮਹਾਰਾਜ ਨੇ ਸਿੱਖਾਂ ਨੂੰ ਮਹਾਨ ਤੀਰਥ ਸਥਾਨ ਦਿੱਤਾ, ਜਿੱਥੇ ਰੱਬ ਦੇ ਪਿਆਰਿਆਂ ਦੀ ਯਾਦ ਜੁੜਿਆ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਚਰਨਾਂ 'ਚ ਬਾਰ-ਬਾਰ ਨਮਸਕਾਰ ਹੈ। ਉੱਥੇ ਸਮੁੱਚੀਆਂ ਸੰਗਤਾਂ ਨੂੰ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਗੁਰਤੀ ਦਿਵਸ ਦੀਆਂ, ਗੁਰਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸਤਿਕਾਰਯੋਗ ਭਾਈ ਹਰਗੋਪਾਲ ਸਿੰਘ ਜੀ ਜਿਨ੍ਹਾਂ ਨੇ ਉਦਮ ਉਪਰਾਲਾ ਕੀਤਾ ਹੈ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਮਹਾਰਾਜ ਦੀ ਸੰਗਤ ਸਾਨੂੰ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਮਿਹਰ ਕਰਨ ਇਸੇ ਤਰੀਕੇ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਘਰ ਦੀਆਂ ਸੇਵਾਵਾਂ ਭਾਈ ਹਰਗੋਪਾਲ ਸਿੰਘ ਜੀਆਂ ਪਾਸੋਂ ਲੈਂਦੇ ਰਹਿਣ। ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਸੂਖਮ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੰਮ੍ਰਿਤ ਵੇਲੇ ਉੱਠਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਮਹਾਰਾਜ ਦੇ ਚਰਨਾਂ ਨਾਲ ਜੁੜ ਕਰਕੇ ਜੀਵਨ ਬਤੀਤ ਕਰੀਏ। ਮਹਾਰਾਜ ਦੀਆਂ ਬੇਅੰਤ ਬਖਸ਼ਿਸ਼ਾਂ ਸਾਡੇ ਤੇ ਹੋਣਗੀਆਂ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਬਾਬਾ ਸੁਖਪ੍ਰੀਤ ਸਿੰਘ ਜੀ, ਰਾਜਾ ਪੀਰ ਝਿੜੀ, ਰਾਜਿਆਂ ਵਾਲੇ।